ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਠੀਕ ਠਾਕ ਹੋ? ਮੈਂ ਗੱਲ ਕਰਨ ਲੱਗਿਆ ਸੀਗਾ ਜੀ ਅਵਾਰਾ ਕੁੱਤਿਆਂ ਦੀ ਅੱਜ। ਸਾਡੇ ਪਿੰਡ ਕੱਲ੍ਹ ਤੋਂ ਇੱਕ ਕੁੱਤਾ ਫਿਰ ਰਿਹਾ, ਪਿੰਡ 'ਚ ਰਹਿੰਦਾ ਸੀਗਾ, ਉਹ ਹਲਕ ਗਿਆ। ਹਲਕਣ ਦਾ ਕਾਰਨ ਪਤਾ ਨਹੀਂ ਕੀ ਆ ਉਹਦਾ, ਉਹਨੂੰ ਕਿਸੇ ਹਲਕੇ ਹੋਏ ਕੁੱਤੇ ਨੇ ਵੱਢ ਲਿਆ ਜਾਂ ਵੈਸੇ ਹੀ ਹੈ ਨਾ ਕੋਈ ਉਹਨੇ ਐਸੀ ਚੀਜ਼ ਖਾ ਲਈ ਜਿਸ ਨਾਲ ਹਲਕ ਗਿਆ। ਪਰ ਉਸ ਕੁੱਤੇ ਨੇ ਸਾਡੇ ਪਿੰਡ ਦਸ ਜਣਿਆਂ ਨੂੰ ਨੁਕਸਾਨ ਪਹੁੰਚਾਤਾ, ਜਿਨ੍ਹਾਂ ਵਿੱਚੋਂ ਦੋ ਚਾਰ ਜਾਣੇ ਤਾਂ ਇੱਦਾਂ ਦੇ ਨੇ ਕਿ ਜਿਨ੍ਹਾਂ ਨੂੰ ਜ਼ਿਆਦਾ ਹੀ ਨੁਕਸਾਨ ਪਹੁੰਚਾਤਾ, ਬਜ਼ੁਰਗ ਬੰਦੇ ਨੇ ਜਿਨ੍ਹਾਂ ਨੂੰ ਉਹਨੇ ਵੱਢਣ ਮੰਨ ਲਓ ਕਿ ਫੜ ਕੇ ਛੱਡਿਆ ਹੀ ਨਹੀਂ। ਜੋ ਥੋੜ੍ਹਾ ਜਿਹਾ ਮੰਨ ਲਾ ਕਿ ਬੰਦਾ ਨੌਜਵਾਨ ਆ, ਉਹ ਛਡਾ ਲਿਆ ਜਿਸ ਨੇ ਛਡਾ ਲਿਆ, ਨਹੀਂ ਤਾਂ ਮੰਨ ਲਾ ਕਾਫੀਆਂ ਨੂੰ ਤਾਂ ਉਹਨੇ ਬਹੁਤ ਨੁਕਸਾਨ ਪਹੁੰਚਾਤਾ। ਤੁਸੀਂ ਇੱਕ ਚੀਜ਼ ਦੇਖੋ, ਇਹ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਇੱਕ ਰੂਲ ਬਣਾਇਆ। ਰੂਲ ਕਿਹਨੇ ਬਣਾਇਆ? ਮੇਨਕਾ ਗਾਂਧੀ ਨੇ। ਮੇਨਕਾ ਗਾਂਧੀ ਕੌਣ ਆ? ਗਾਂਧੀ ਪਰਿਵਾਰ ਦੀ ਕੁੜੀ ਆ, ਤੁਸੀਂ ਤੁਹਾਨੂੰ ਪਤਾ ਹੀ ਆ, ਰਾਹੁਲ ਗਾਂਧੀ ਉਹਨਾਂ ਚੋਂ ਆ। ਤੁਸੀਂ ਦੇਖੋ ਰੂਲ ਬਣਾਉਣੇ ਵਾਲੇ ਬੰਦੇ ਜਿਨ੍ਹਾਂ ਨੇ ਸਾਹੀ ਬੰਗਲਿਆਂ ਦੇ ਵਿੱਚੋਂ ਬਾਹਰ ਨਹੀਂ ਨਿਕਲਣਾ, ਗੱਡੀਆਂ ਤੋਂ ਥੱਲੇ ਪੈਰ ਨਹੀਂ ਲਾਉਣਾ, ਜੇ ਪੈਰ ਲਾਉਂਦੇ ਵੀ ਨੇ ਤਾਂ ਆਲੇ ਦੁਆਲੇ ਦਸ ਦਸ ਗਨਮੈਨ ਨੇ, ਉਹ ਰੂਲ ਬਣਾਉਂਦੇ ਨੇ। ਦੇਖੋ ਡੌਗ ਲਵਰ ਨੇ ਉਹ, ਜੇ ਡੌਗ ਲਵਰ ਹੋ ਤੁਸੀਂ ਤਾਂ ਤੁਸੀਂ ਇਹਨਾਂ ਦਾ ਪੁਖਤਾ ਹੱਲ ਕਰੋ, ਪ੍ਰਬੰਧ ਕਰੋ ਇਹਨਾਂ ਦਾ, ਕਿਉਂ ਨਹੀਂ ਕਰਦੇ? ਅੱਜ ਤੋਂ ਪੱਚੀ ਕੁ ਸਾਲ ਪਹਿਲਾਂ ਕੁੱਤਿਆਂ ਨੂੰ ਮਾਰਿਆ ਜਾਂਦਾ ਸੀ, ਜਦੋਂ ਜ਼ਿਆਦਾ ਵੱਧ ਜਾਂਦੇ ਤੇ ਗਿਣਤੀ, ਉਹਨਾਂ ਦਾ ਕੋਈ ਹੱਲ ਵੀ ਨਹੀਂ ਹੈਗਾ, ਜਾਂ ਨਸਬੰਦੀ ਕਰੋ। ਕੁੱਤਾ ਕਿਸੇ ਨੂੰ ਮਾਰ ਦੇਵੇ, ਕਿਸੇ ਇਨਸਾਨ ਨੂੰ ਮਾਰ ਦੇਵੇ, ਕੋਈ ਚੱਕਰ ਨਹੀਂ, ਕੋਈ ਨੁਕਸਾਨ ਪਹੁੰਚਾਵੇ ਕੋਈ ਚੱਕਰ ਨਹੀਂ, ਇਨਸਾਨ ਦੀ ਕੋਈ ਵੈਲਿਊ ਨਹੀਂ। ਪਰ ਕੋਈ ਕੁੱਤੇ ਨੂੰ ਮਾਰ ਦੇਵੇ, ਉਹਦੇ ਤੇ ਪਰਚਾ ਵੀ ਹੋ ਸਕਦਾ, ਹੋਰ ਕੋਈ ਵੱਡੀ ਕਾਰਵਾਈ ਵੀ ਹੋ ਸਕਦੀ ਹੈ। ਦੇਖੋ ਐਕਟ ਬਣਾਇਆ ਇਹਨਾਂ ਨੇ, ਪਤਾ ਨਹੀਂ ਕਿੰਨੀਆਂ ਮਾਵਾਂ ਦੇ ਕਿੰਨੇ ਘਰਾਂ ਦੇ ਚਿਰਾਗ ਖੋਲ੍ਹੇ ਕੁੱਤਿਆਂ ਨੇ। ਛੋਟੇ ਛੋਟੇ ਬੱਚੇ ਸਕੂਲ ਜਾਂਦੇ ਵੇ ਜਾਂ ਖੇਡਦੇ ਹੋਏ ਕਿੰਨਿਆਂ ਨੂੰ ਮਾਰ ਮਾਰ ਕੇ ਕੁੱਤੇ ਖਾ ਗਏ ਨੋਚ ਨੋਚ ਕੇ, ਹਨਾ। ਹੜਵਾਰਾਂ ਦੇ ਕੁੱਤੇ ਹੋਰ ਲਾ ਲਓ ਕਿੰਨੇ ਹੀ। ਤੁਸੀਂ ਕਿਸੇ ਹੌਸਪੀਟਲ ਵਗ ਜਾਓ, ਸਕੂਲ ਕਾਲਜ ਵਗ ਜਾਓ, ਜਿੱਥੇ ਮਰਜ਼ੀ ਵਗ ਜਾਓ, ਕੁੱਤੇ ਅਵਾਰਾ ਦੇਖੋ ਕਿੰਨੇ ਫਿਰਦੇ ਨੇ ਗਲੀਆਂ ਤੇ, ਸੜਕਾਂ ਤੇ। ਹੈ ਕੋਈ ਰੂਲ ਇੱਥੇ? ਦੋ ਚਾਰ ਦਿਨ ਪਹਿਲਾਂ ਸੁਪਰੀਮ ਕੋਰਟ ਦਾ ਆਰਡਰ ਆਇਆ ਕਿ ਅਵਾਰਾ ਕੁੱਤਿਆਂ ਨੂੰ, ਜਿਹੜੇ ਡੌਗ ਲਵਰ ਨੇ, ਉਹਨਾਂ ਨੂੰ ਪਿਆਰ ਕਰਨੇ ਵਾਲੇ ਨੇ, ਉਹਨਾਂ ਵਾਸਤੇ ਜਾਂ ਤਾਂ ਭਾਈ ਤੁਸੀਂ ਧਰਮਸ਼ਾਲਾ ਬਣਾਓ, ਕਹਿਣ ਦਾ ਮਤਲਬ ਪੰਜਾਬੀ 'ਚ ਵੀ ਸ਼ੈਲਟਰ ਬਣਾਓ, ਠੀਕ ਆ। ਤੇ ਇੱਕ ਮਹਿਲਾ ਵਕੀਲ ਆ ਕੋਈ ਮੋਹਾਲੀ ਦੀ ਆ ਸ਼ਾਇਦ, ਉਹ ਰੋ ਰਹੀ ਆ ਫੁੱਟ ਫੁੱਟ ਕੇ ਕਿ ਇਹਨਾਂ ਨਾਲ ਇੰਨੀ ਨਾਇਨਸਾਫੀ, ਸ਼ੈਲਟਰ ਕਿਵੇਂ ਬਣਨਗੇ, ਕਿੱਦਾਂ ਦੇ ਹੋਣਗੇ, ਇਹਨਾਂ ਦੀ ਉੱਥੇ ਪੁਖਤਾ ਪ੍ਰਬੰਧ ਨਹੀਂ ਹੋਣੇ। ਜਾਂ ਤੁਹਾਨੂੰ ਇੰਨਾ ਫਿਕਰ ਆ, ਤੁਹਾਨੂੰ ਇਨਸਾਨ ਦੀ ਕੋਈ ਵੈਲਿਊ ਨਹੀਂ ਹੈਗੀ। ਬੰਦੇ ਨੂੰ ਕੋਈ ਮਾਰ ਦੇਵੇ, ਕੋਈ ਮੰਨ ਲਓ ਜ਼ੀਰੋ ਪਰਸੈਂਟ ਵੈਲਿਊ ਨਹੀਂ ਹੈਗੀ। ਕੋਈ ਕਿਸੇ ਜਾਨਵਰ ਨੂੰ ਨੁਕਸਾਨ ਪਹੁੰਚਾਉਂਦਾ ਤਾਂ ਮੰਨ ਲਾ ਕਿ ਚੱਕ ਕੇ ਖੜ੍ਹੇ ਹੋ ਜਾਂਦੇ ਨੇ ਇਹ ਸੰਸਥਾ ਵਾਲੇ, ਬੜੇ ਐਨ ਜੀ ਓ ਵਾਲੇ ਬਣ ਕੇ ਖੜ੍ਹ ਜਾਂਦੇ ਨੇ ਇਹ। ਉਹ ਜਦ ਤੁਹਾਨੂੰ ਇੰਨਾ ਪਿਆਰ ਆ ਕੁੱਤਿਆਂ ਨਾਲ, ਜਾਂ ਤੁਹਾਨੂੰ ਅਵਾਰਾ ਪਸ਼ੂਆਂ ਨਾਲ ਪਿਆਰ ਆ, ਜਿਨ੍ਹਾਂ ਨੂੰ ਆ ਗਾਵਾਂ ਨਾਲ ਪਿਆਰ ਆ, ਜਾਂ ਆ ਕਿਸੇ ਨੂੰ ਬਾਂਦਰਾਂ ਨਾਲ ਪਿਆਰ ਆ, ਕਿਸੇ ਨੂੰ ਕੁੱਤਿਆਂ ਨਾਲ ਪਿਆਰ ਆ, ਤੁਸੀਂ ਆਪਣਾ ਰਖਵਾਲੇ ਕਿਉਂ ਨਹੀਂ ਬਣਦੇ ਵੀ ਇਹਨਾਂ ਦੇ? ਜਦੋਂ ਇਹ ਕਿਸੇ ਨੂੰ ਨੁਕਸਾਨ ਪਹੁੰਚਾਉਂਦੇ ਨੇ ਤਾਂ ਤੁਸੀਂ ਅੱਗੇ ਹੋ ਕੇ ਹਰਜਾਨਾ ਕਿਉਂ ਨਹੀਂ ਭਰਦੇ? ਉਹਦੇ ਜ਼ਿੰਮੇਵਾਰ ਕਿਉਂ ਨਹੀਂ ਹੁੰਦੇ ਤੁਸੀਂ?
ਇੰਨਾ ਨਲਾਇਕ ਦੇਸ਼ ਹੋ ਰਿਹਾ ਯਾਰ, ਇਹ ਫੁੱਦੂ ਦੇਸ਼ ਬਣ ਰਿਹਾ ਹੁਣ ਇਹ। ਕਿਸੇ ਟਾਈਮ ਸੋਨੇ ਦੀ ਚਿੜੀ ਤੀ, ਹੁਣ ਆ ਸਾਡੇ ਭੁੱਖੇ ਨੰਗੇ ਲੀਡਰ ਇਹਨਾਂ ਨੇ ਇਹਨੂੰ ਜ਼ੀਰੋ ਬਣਾਤਾ। ਜਿਹਦੀ ਮਾੜੀ ਜਿਹੀ ਪਾਵਰ ਹੋ ਜਾਂਦੀ ਹੈ, ਚੱਕ ਕੇ ਕਿਸੇ ਨਾ ਕਿਸੇ ਕੋਈ ਐਨ ਜੀ ਓ ਬਣਾ ਦਿੰਦਾ ਸੰਪਤੀ ਲੈਣ ਵਾਸਤੇ। ਮੈਂ ਬਾਂਦਰਾਂ ਦਾ ਰਖਵਾਲਾ, ਮੈਂ ਗਊਆਂ ਦਾ ਰਖਵਾਲਾ, ਮੈਂ ਕੁੱਤਿਆਂ ਦਾ ਰਖਵਾਲਾ। ਤੁਸੀਂ ਦੇਖੋ, ਕੋਈ ਆਮ ਇਨਸਾਨ ਕਦੇ ਇਦਾਂ ਦੇ ਉਹ ਫੈਸਲੇ ਲੈਂਦਾ? ਮੇਨਕਾ ਗਾਂਧੀ ਦੇਖੋ, ਜਿਹਨੇ ਮੰਨ ਲਓ ਕਿ ਕਦੇ ਸ਼ਾਹੀ ਬੰਗਲੇ 'ਚੋਂ ਬਾਹਰ ਨਹੀਂ ਨਿਕਲਣਾ, ਨਿਕਲਣਾ ਤਾਂ ਗੱਡੀਆਂ 'ਚ ਬੈਠਣਾ, ਕਾਫਲਾ ਨਾਲ ਆ। ਉਹਨੂੰ ਕੀ ਪਤਾ ਵੀ ਮੰਨ ਲਾ ਦਰਦ ਕੀ ਹੁੰਦਾ, ਕਿਸੇ ਦਾ ਧੀ ਪੁੱਤ ਤੁਰ ਜੇ, ਕਿਸੇ ਦਾ ਜਵਾਕ ਤੁਰ ਜੇ। ਕਿੰਨੇ ਕੁੱਤਿਆਂ ਨੇ, ਕਿੰਨੇ ਅਵਾਰਾ ਕੁੱਤਿਆਂ ਨੇ ਕਿੰਨੇ ਜਵਾਕ ਖਾਧੇ ਨੇ ਅੱਜ ਤੱਕ। ਯਾਰ ਇਹਦਾ ਹੱਲ ਹੋਣਾ ਚਾਹੀਦਾ। ਸਾਤੋਂ ਲੈ ਲੈ ਕੇ ਗਊ ਟੈਕਸ, ਗਊ ਸੈਸ ਲੈ ਲੈ ਕੇ, ਬਿਜਲੀ ਤੇ ਬਿੱਲਾਂ ਤੇ ਗਊ ਸੈਸ, ਕੋਈ ਨਵੀਂ ਆਪਾਂ ਗੱਡੀ ਲੈਂਦੇ ਹਾਂ, ਕਾਰ ਲੈਂਦੇ ਹਾਂ, ਉਹ ਤੇ ਗਊ ਸੈਸ, ਹੱਲ ਹੁੰਦਾ ਨਹੀਂ। ਕਿੰਨੇ ਹੀ ਲੋਕ ਮਰਦੇ ਨੇ ਅਵਾਰਾ ਪਸ਼ੂਆਂ ਕਰਕੇ। ਬਾਕੀ ਬਾਈ ਤੁਸੀਂ ਕਮੈਂਟ ਕਰਕੇ ਦੱਸਿਓ ਹਨਾ। ਆਪਾਂ ਦੇਖਦੇ ਹਾਂ, ਆਪਾਂ ਵੀ ਲੋਕ ਘੱਟ ਨਹੀਂ ਹਨਾ ਵੀ ਉਹ ਵੱਢ ਲਿਆ, ਫਲਾਣਾ ਵੱਢ ਲਿਆ, ਆਪਾਂ ਕੀ ਲੈਣਾ। ਪਰ ਕਿਸੇ ਦਾ ਕੋਈ ਏਕਾ ਨਹੀਂ ਇੱਥੇ। ਇਹ ਹੌਲੀ ਹੌਲੀ ਏਕਣੇ ਨਾ ਇਹ ਲੋਕ, ਮੰਨ ਲਾ ਕਿ ਇਨਸਾਨਾਂ ਨੂੰ ਤਾਂ ਇਹ ਜ਼ੀਰੋ ਸਮਝਣ ਲੱਗ ਜਾਣਗੇ। ਇਹ ਬੜੇ ਲੋਕ ਨੇ ਜਿਹੜੇ ਜ਼ੀਰੋ ਕਿਉਂ ਸਮਝਣਗੇ? ਗੁਲਾਮ ਬਣਾਉਣਾ ਚਾਹੁੰਦੇ ਨੇ ਆਪਾਂ ਨੂੰ। ਵੈਸੇ ਤਾਂ ਆਪਾਂ ਗੁਲਾਮ ਆ ਇਹਨਾਂ ਦੇ। ਇਹ ਆ ਕੇ ਪੰਜ ਸਾਲ ਬਾਅਦ ਆਪਣੇ ਘਰਾਂ ਮੂਹਰੇ ਖੜ ਜਾਂਦੇ ਨੇ, ਆਪਾਂ ਹੱਥ ਜੋੜ ਕੇ ਆਪਾਂ ਖੜ ਜਾਂਦੇ ਹਾਂ, ਹਾਂ ਜੀ ਤੁਹਾਡੇ ਨਾਲ ਆ। ਇਹ ਜੰਜੀਰਾਂ ਚੋਂ ਬਾਹਰ ਨਿਕਲੋ ਬਈ, ਇਹਨਾਂ ਦਾ ਹੱਲ ਹੋਣਾ ਚਾਹੀਦਾ ਚੀਜ਼ਾਂ ਦਾ। ਧੰਨਵਾਦ ਬਾਈ, ਬਾਕੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਹਨਾ। ਬਾਕੀ ਆਪੋ ਆਪਣੀ ਰਾਏ ਦਿਓ ਵੀ ਸਹੀ ਆ ਜਾਂ ਗਲਤ ਆ। ਰਾਹੁਲ ਗਾਂਧੀ ਵੀ ਕਹਿੰਦਾ ਕਹਿੰਦਾ ਇਹਨਾਂ ਨੂੰ ਫੜਨ ਨਾਲ ਕੀ ਹੱਲ ਹੋ ਜਾਊਗਾ। ਸੁਪਰੀਮ ਕੋਰਟ ਤਾਂ ਕਹਿੰਦਾ ਕਿ ਇਹਨਾਂ ਨੂੰ ਭਾਈ ਸਰਕਾਰੀ ਥਾਵਾਂ ਤੋਂ ਫੜ ਲਓ ਜਾਂ ਸੜਕਾਂ ਤੋਂ ਫੜ ਕੇ ਇਹਨਾਂ ਨੂੰ ਕਿਸੇ ਸ਼ੈਲਟਰਾਂ 'ਚ, ਕਿਸੇ ਧਰਮਸ਼ਾਲਾ 'ਚ ਛੱਡਿਆ ਜਾਵੇ। ਜੇ ਕੋਈ ਰੂਲ ਵੀ ਬਣਿਆ ਨਸਬੰਦੀ ਦਾ ਜਾਂ ਕਿਸੇ ਹੋਰ ਦਾ, ਉਹ ਰੂਲ ਅਪਣਾਇਆ ਹੀ ਨਹੀਂ ਗਿਆ ਅੱਜ ਤੱਕ। ਪ੍ਰੋਪਰ ਕੋਈ ਆਉਂਦਾ ਚੈੱਕ ਕਰਨ ਕਿ ਹਾਂ ਪਿੰਡਾਂ 'ਚ ਨਸਬੰਦੀ ਹੋਈ ਹੈ ਇਹਨਾਂ ਦੀ? ਯਾਰ ਜਿਹੜੇ ਦੇਸ਼ ਚਾਈਨਾ ਵਰਗੇ ਮੰਨ ਲਾ ਮਾਰ ਮਾਰ ਕੇ ਖਾ ਜਾਂਦੇ ਨੇ, ਉਹ ਉਹ ਦੇਸ਼ ਤੋਂ ਬਹੁਤ ਅੱਗੇ ਨੇ, ਤਰੱਕੀ ਕਰੀ ਬੈਠੇ ਨੇ। ਤੁਸੀਂ ਕਹਿੰਦੇ ਹੋ ਰਖਵਾਲੇ ਆ ਅਸੀਂ ਇਹਨਾਂ ਦੇ, ਤੁਸੀਂ ਇਹਨਾਂ ਦੇ ਰਖਵਾਲੇ ਬਣੀ ਜਾਓ, ਇਹ ਤੁਹਾਨੂੰ ਖਾਈ ਜਾਣਗੇ। ਬਾਕੀ ਮੇਰੀ ਤਾਂ ਇਹੀ ਸਲਾਹ ਹੈ ਭਾਈ ਵੀ ਇਹ ਚੀਜ਼ਾਂ ਦੇ ਹੱਲ ਹੋਣੇ ਚਾਹੀਦੇ ਨੇ, ਲੋਕਾਂ ਦੇ ਛਿੱਤਰ ਫੇਰੋ ਜਿਹੜੇ ਇਹ ਮੰਨ ਲਓ ਕਿ ਪਿੰਡਾਂ 'ਚ ਆ ਕੇ ਫਿਰ ਵੋਟਾਂ ਮੰਗਦੇ ਨੇ। ਇਹ ਬੀਜੇਪੀ ਦੀ ਲੀਡਰ ਆ ਇਹ ਮੇਨਕਾ ਗਾਂਧੀ, ਇਹਨੇ ਉਹ ਐਕਟ ਬਣਵਾਇਆ ਸੀਗਾ ਇਹ ਅੱਜ ਤੋਂ ਪੱਚੀ ਕੁ ਸਾਲ ਪਹਿਲਾਂ। ਧੰਨਵਾਦ ਜੀ, ਵੀਡੀਓ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ।